ਅੱਜ ਬਟਾਲਾ ਪੁਲਿਸ ਵੱਲੋਂ ਸਿਟੀ ਪੁਲਿਸ ਦੇ ਵਿੱਚ ਇੱਕ ਮੁਕਦਮਾ ਦਰਜ ਹੈਗਾ ਜਦੇ ਵਿੱਚ ਅ ਦੋ ਦਿਨ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਿ ਇੱਥੇ ਇਹਨਾਂ ਨੇ ਪੰਜ ਦੋਸ਼ੀਆਂ ਨੂੰ ਅਰੈਸਟ ਕੀਤਾ ਸੀਗਾ ਇਹ ਪੰਜ ਦੋਸ਼ੀ ਉਹੀ ਦੋਸ਼ੀ ਨੇ ਜਿਨ੍ਹਾਂ ਨੇ ਰੀਸੈਂਟ ਟਾਈਮ ਸ ਵਿੱਚ ਰੀਸੈਂਟ ਇੱਕ ਦੋ ਮਹੀਨੇ ਦੇ ਅੰਦਰ ਇੱਥੇ ਪੰਜ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਿਦੇ ਵਿੱਚ ਇਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਗ੍ਰੰਥਗੜ੍ਹ ਵਿੱਚ ਇਹਨਾਂ ਨੇ ਗੋਲੀ ਚਲਾਈ ਸੀ ਇਹਨਾਂ ਨੇ ਫਿਰ ਸ਼ੇਰਪੁਰ ਪਿੰਡ ਵਿੱਚ ਗੋਲੀ ਚਲਾਈ ਸੀ ਇਸ ਤੋਂ ਬਾਅਦ ਐਸਐਲ ਬਾਬਾ ਕਾਲਜ ਉਥੇ ਦਿਨ ਦਿਹਾੜੇ ਇਹ ਜਿਹੜੇ ਲੜਕੇ ਸੀਗੇ ਇਹਨਾਂ ਨੇ ਗੈਂਗਵਾਰ ਕੀਤੀ ਤੇ ਦਿਨ ਦਿਹਾੜੇ ਗੂੜੀਆਂ ਚਲਾਈਆਂ ਜ ਜਿਹਦੇ ਨਾਲ ਬਟਾਲਾ ਸ਼ਹਿਰ ਵਿੱਚ ਬਹੁਤ ਹੀ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀਗਾ ਉਸ ਤੋਂ ਬਾਅਦ ਇਹਨਾਂ ਨੇ ਰੀਸੈਂਟਲੀ ਫਿਰ ਗਾਂਧੀ कॅम्प ਦੇ ਵਿੱਚ ਇਹਨਾਂ ਨੇ ਗੋਲੀ ਚਲਾਈ ਜਿੱਥੇ ਤਿੰਨ ਜਣੇ ਇੰਜਰਡ ਹੋਏ ਸੀ ਮੈਂ ਦੱਸਣਾ ਚਾਹਾਂਗਾ ਕਿ ਇਹ ਦੋ ਗਰੁੱਪ ਸੀਗੇ ਇੱਕ ਤੇ ਰਾਹੁਲ ਦਾਤਰ ਤੇ ਅਮਰ ਆਂਡੇ ਦਾ ਗਰੁੱਪ ਸੀਗਾ ਤੇ ਦੂਜੇ ਪਾਸੇ ਸਾਜਨ ਲੋਂਡੇ ਦਾ ਗਰੁੱਪ ਸੀਗਾ ਜਿਹੜੇ ਤਿੰਨੋਂ ਹੀ ਨੋਟੋਰੀਅਸ ਕ੍ਰਾਈਮਨਲਸ ਨੇ ਇੱਥੇ ਬਟਾਲਾ ਦੇ ਤੇ ਇਹਨਾਂ ਦਾ ਹੀ ਜਿਹੜਾ rahul datter group ਦਾ ਇੱਕ ਮੇਨ ਕਰੰਦਾ ਸੀਗਾ ਮੇਨ ਇਹਨਾਂ ਦਾ ਗੁਰਗਾ ਸੀਗਾ ਉਹ 모हित 엘리엇 ਕਾਕਾ ਜੋ ਕਿ ਗਾਂਧੀ ਕੈਂਪ ਦਾ ਰਹਿਣ ਵਾਲਾ ਹੈ ਕਿ ਅੱਜ ਇਹਨੇ ਐਸ ਐਚਓ ਸਿਟੀ ਸੁਭਜਿੰਦਰ ਉਹਨਾਂ ਨੂੰ ਇਹਨੇ ਇਖਸ਼ਾਫ ਕੀਤਾ ਸੀਗਾ ਕਿ ਇੱਥੇ ਥੰਦ ਪਿੰਡ ਦੇ ਰਕਬੇ ਦੇ ਵਿੱਚ ਇੱਥੇ ਨਹਿਰ ਕੰਡੇ ਇਹਨੇ ਹੈਰੋਇਨ ਲਗਾ ਕੇ ਰੱਖੀ ਹੋਈ ਹੈ ਜੋ ਉਸ ਦੀ ਰਿਕਵਰੀ ਵਾਸਤੇ ਐਸ ਐਚਓ ਅਲੋਂਗ ਵਿਦ ਡੀ ਐਸ ਪੀ ਸਿਟੀ ਇੱਥੇ ਆਏ ਸੀਗੇ ਜੋ ਇੱਥੇ ਆ ਕੇ ਇੰਨੇ ਪੁਲਿਸ ਨੂੰ ਚਕਮਾ ਦੇ ਕੇ ਇੱਥੇ ਆ ਕੇ ਪਤਾ ਲੱਗਾ ਕਿ ਇੱਥੇ ਹੈਰੋਇਨ ਤਾਂ ਕੋਈ ਸਿਗੀ ਹੀ ਨਹੀਂ ਇੰਨੇ ਆਪਣਾ ਪਿਸਟਲ ਨਕੋ ਕੇ ਰੱਖਿਆ ਹੋਇਆ ਸੀਗਾ ਇਹ 30 ਬੋਰ ਦਾ ਪਿਸਟਲ ਸੀਗਾ ਸਟਾਰ ਪਿਸਟਲ ਇੰਨੇ ਉਤੇ ਉਤੇ ਹੱਥ ਪਾਇਆ ਤੇ ਇਮੀਡੀਏਟਲੀ ਪੁਲਿਸ ਵੱਲ ਇੰਨੇ ਦੋ ਫਾਇਰ ਕੀਤੇ ਤੇ ਭੱਜਣ ਦੀ ਕੋਸ਼ਿਸ਼ ਕੀਤੀ ਜਵਾਬੀ ਫਾਇਰ ਵਿੱਚ ਪੁਲਿਸ ਨੇ ਆਪਣਾ ਸੈਲਫ ਡਿਫੈਂਸ ਕਰਦੇ ਹੋਏ ਇੱਕ ਫਾਇਰ ਇਹਦੇ ਵੱਲ ਕੀਤਾ ਜੋ ਇਹਦੇ ਸੱਚੀ ਲੱਤ ਤੇ ਲੱਗਾ ਤੇ ਉਸ ਤੋਂ ਬਾਅਦ ਇਹ ਮੌਕੇ ਤੇ ਡਿੱਗ ਗਿਆ ਤੇ ਪੁਲਿਸ ਨੇ ਇਹਨੂੰ ਕਾਬੂ ਕਰ ਲਿਆ ਕਾਬੂ ਕਰਨ ਤੋਂ ਬਾਅਦ ਬੀਇੰਗ ਇੰਜਰਡ ਇਹਨੂੰ ਸਿਵਲ ਹਸਪਤਲ ਪਹੁੰਚਾਇਆ ਗਿਆ ਤੇ ਅਗਲੀ ਤਫਤੀਸ਼ جاری ਹੈ ਇਹ ਦੋਨਾਂ ਗੈਂਗਾਂ ਦਾ ਬਾਰੇ ਜਿਹੜਾ ਤੁਸੀਂ ਦੱਸਿਆ ਇਹਨਾਂ ਦੇ ਕਿੰਨੇ ਹੁਣ ਤੱਕ ਮੈਂਬਰ ਤੁਸੀਂ ਕਾਬੂ ਕਰ ਲਏ ਜੀ ਹੁਣ ਤੱਕ ਰੀਸੈਂਟਲੀ ਜਿਹੜੇ ਨੇ ਪੰਜ ਮੈਂਬਰ ਇਹਨਾਂ ਦੇ ਰੀਸੈਂਟਲੀ ਇਹਨਾਂ ਨੇ ਸਿਟੀ ਪੁਲਿਸ ਨੇ ਅੰਡਰ ਦਾ ਜਿਹੜੀ ਟੀਮ ਸੀਗੀ ਇਹਨੂੰ ਡੀਐਸਪੀ ਸਿਟੀ ਸੰਜੀਤ ਜੀ ਲੀਡ ਕਰ ਰਹੀ ਸੀ ਨਾਲ ਸਾਡੇ ਸੀਆਈ ਇਨਚਾਰਜ ਸੀਗੇ ਨਾਲ ਐਸਐਚਓ ਸਿਟੀ ਸੀਗੇ ਇਹਨਾਂ ਨੇ ਪੰਜ ਮੈਂਬਰ ਗ੍ਰਫਤਾਰ ਕਰ ਰਹੇ ਸੀਗੇ ਤੇ ਮੇਨ ਉਹਨਾਂ ਦਾ ਇਹੀ ਜਿਹੜਾ ਮੋਹਿਤ ਇੰਡੀਅਨਸ ਕਾਕਾ ਇਹਦੀ ਕ੍ਰਿਮੀਨਲ ਹਿਸਟਰੀ ਹੈ ਇਹਦੇ ਉੱਤੇ 2023 ਦੇ ਵਿੱਚ पीएस वेयरका अमरिसा सिटी ਤੇ पीएस सिविल ਲਾਈਨ ਅਮਰਿਸਾ ਸਿਟੀ ਇਹਦੇ ਉਤੇ ਦੋ ਮੁਕਦਮੇ ਦਰਜ ਨੇ ਉਹ ਵੀ ਲੁੱਟਖੋਹ ਦੇ ਮੁਕਦਮੇ ਦਰ ਸੀਗੇ 2 ਸਾਲ ਤੋਂ ਇਹ ਜੇਲ੍ਹ ਵਿੱਚ ਸੀਗਾ ਤੇ ਇਸੇ ਸਾਲ ਵੀ ਜੇਲ੍ਹ ਵਿੱਚੋਂ ਬਾਹਰ ਆਇਆ ਬੇਲ ਤੇ ਬਾਹਰ ਆਇਆ ਤੇ ਆਉਂਦੇ ਸਾਰ ਹੀ ਇਹਨੇ ਫਿਰ ਬਟਾਲੇ ਦੇ ਵਿੱਚ ਇਹ ਗੋਲੀਬਾਰੀ ਦਾ ਜਿਹੜਾ ਸਿਲਸਿਲਾ ਸੀਗਾ ਉਹ ਸ਼ੁਰੂ ਕਰ ਦਿੱਤਾ ਸੀਗਾ ਸੋ ਬਟਾਲਾ ਪੁਲਿਸ ਨੇ ਪਹਿਲਾਂ ਤੇ ਇਹਨੂੰ ਅਰੈਸਟ ਕਰਕੇ ਤੇ ਅੱਜ ਚਲੋ ਆਏ ਹੈ ਰੇਨਦੀਰ ਕਵਰੀ ਵਾਸਤੇ ਪਰ ਜਦੋਂ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਤੇ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇਹਦੇ ਤੇ ਫਾਇਰ ਕੀਤਾ ਗਿਆ ਜੀ ਇਹਦੇ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਤੇ ਕੀਤੇ ਗਏ ਜੋ ਜਿਹੜੀ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇੱਕ ਫਾਇਰ ਕੀਤਾ ਗਿਆ ਜੋ ਇਹਦੀ ਲੱਤ ਲੱਗਾ ਜੀ ਬਿਲਕੁਲ ਉਮਰ ਜ਼ਿਲ੍ਹੇ ਦੀ ਨਾ ਛੋਟੀ ਕਾਰਨਾਮੇ ਵੱਡੇ ਕਹਿ ਸਕਦੇ ਹਾਂ ਜੀ ਬਟ ਹੁਣ ਇਸੇ ਉਮਰ ਦੇ ਵਿੱਚ ਜਿਹੜੇ ਆਮ ਤੌਰ ਤੇ ਦੇਖਿਆ ਹੈ ਦੋਸ਼ੀ ਟ੍ਰਿਗਰ ਫ੍ਰੈਂਡਲੀ ਹੁੰਦੇ ਨੇ ਸੋ ਇਹ ਵੀ ਟ੍ਰਿਗਰ ਫ੍ਰੈਂਡਲੀ ਸੀਗਾ ਜਦੋਂ ਵੀ ਕੋ ਜਦੋਂ ਵੈਪਨ ਸੀਗਾ ਤੇ ਇਹਨੇ ਲਗਾਤਾਰ ਹੀ ਪਿਛਲੇ ਮਹੀਨੇ ਡੇਢ ਮਹੀਨੇ ਦੇ ਅੰਦਰ 4-5 ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਹਰ ਜਗ੍ਹਾ ਹੀ ਇਹਨੇ ਜਿਹੜੀ ਫਾਇਰ ਕੀਤਾ ਐਸਐਲ ਭਵਨ ਜਿਹੜਾ ਐਸਐਲ 바ਵਾ ਕਾਲਜ ਜਿਹੜਾ ਉੱਥੇ ਦਿਨ ਦਿਹਾੜੇ ਇਹਨਾਂ ਨੇ ਦੋ ਜਿਹੜੇ ਗਰੁੱਪ ਸੀਗੇ ਉਹਨਾਂ ਵੱਲੋਂ ਸਿੱਧੇ ਫਾਇਰ ਕੀਤੇਗੇ ਚਲੋ ਉਹਦੇ ਵਿੱਚ ਕੋਈ ਰਬ ਵੱਲੋਂ ਕੋਈ ਇੰਜਰਡ ਨਹੀਂ ਹੋਇਆ ਬਟ ਜਦੋਂ ਇਹਨੇ ਗਾਂਧੀ ਕੈਂਪ ਦੇ ਵਿੱਚ ਫਾਇਰ ਕੀਤੇ ਤਾਂ ਉੱਥੇ ਤਿੰਨ ਜਣੇ ਇੰਜਰਡ ਵੀ ਹੋਏ ਸੀਗੇ ਸਰ ਜਦੋਂ ਵੀ ਇਸ ਤਰੀਕੇ ਦੇ ਕਿਸੇ ਗੈਂਗਸ ਨੂੰ ਕਾਬੂ ਕੀਤਾ ਜਾਂਦਾ ਜਦੋਂ ਰਿਕਵਰੀ ਵਾਸਤੇ ਨੂੰ ਲੈ ਕੇ ਜਾਇਆ ਜਾਂਦਾ ਤੇ ਉੱਥੇ ਮੁਕਾਬਲਾ ਬਣ ਜਾਂਦਾ ਉਹ ਉਸ ਦੇ ਉੱਤੇ ਗੋਲੀ ਚਲਾ ਦਿੰਦਾ ਕਿਹਦੀ ਨਕਾਮੀ ਸਮਝੀ ਜਾਂ ਫਿਰ ਕਿਹਦੀ ਚੁਸਤੀ ਸਮਝੀ ਨਹੀਂ ਨਕਾਮੀ ਨਹੀਂ ਇਹਨੂੰ ਜਾਂ ਚੁਸਤੀ ਨਹੀਂ ਸਮਝ ਸਕਦੇ ਇਸ ਵਾਰੀ ਤੇ ਇਹ ਗੱਲ ਸੀਗਾ ਨਾ ਕਿ ਇਹਨੇ ਪਹਿਲੋਂ ਹੀ ਪੁਲਿਸ ਨੂੰ ਚੱਕਮਾ ਦੇ ਦਿੱਤਾ ਕਿ ਇਹਨੇ ਹੈਰੋਇਨ ਦੀ ਰਿਕਵਰੀ ਵਾਸਤੇ ਇੱਥੇ ਦੱਸ ਕੇ ਆਇਆ ਸੀਗਾ ਤੇ ਹੈਰੋਇਨ ਦੀ ਰਿਕਵਰੀ ਵਾਸਤੇ ਜਦੋਂ ਆਇਆ ਪੁਲਿਸ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਚੱਗਾ ਕਿ ਅੱਗੇ ਇਹਦੇ ਕੋਲ ਵੈਪਨ ਵੀ ਹੋ ਸਕਦਾ ਸੋ ਇਹ ਕਿਉਂਕਿ ਇਹਨਾਂ ਵੀ ਇਹਦੇ ਉੱਤੇ ਦੋ ਮੁਕਦਮੇ ਦਰਜ ਨੇ ਲੁੱਟਖੋਹ ਦੇ ਮੁਕਦਮੇ ਦਰਜ ਸੀਗੇ ਜੇਲੇ ਟਾਈਮ ਲਾ ਆਇਆ ਫਿਰ ਜਿਹੜੇ ਨਟੋਰੀਅਸ ਕ੍ਰਿਮੀਨਲਸ ਨੇ ਉਹਨਾਂ ਨਾਲ ਤਾਲਮੇਲ ਹੈਗਾ ਹੋ ਸਕਦਾ ਹੈ ਉਹਨਾਂ ਨੇ ਦੱਸਿਆ ਹੋਵੇ ਕਿ ਇਸ ਤਰੀਕੇ ਦੇ ਨਾਲ ਜਦੋਂ ਹੈਰੋਇਨ ਦੀ ਰਿਕਵਰੀ ਬੋਲ ਕੇ ਜਾਵਾਂਗੇ ਤੇ ਉੱਥੇ ਜਾ ਕੇ ਵੈਪਨ ਹੋਏਗਾ ਤੇ ਪੁਲਿਸ ਨੂੰ ਇੱਕ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਇਹਨੇ ਬਟ ਫਿਰ ਵੀ ਜਿਹੜਾ ਹੈਗਾ ਪੁਲਿਸ ਨੇ ਬੜੀ ਮੁਸਤਦੀ ਦਿਖਾਉਂਦੇ ਹੋਏ ਇਮੀਡੀਏਟਲੀ ਆਪਣਾ ਪਹਿਲਾਂ ਤਾਂ ਸੈਲਫ ਡਿਫੈਂਸ ਵਿੱਚ ਫਾਇਰ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਨਾਲ ਦੀ ਨਾਲ ਕਾਬੂ ਕਰਕੇ ਇਹਨੂੰ ਸਿਵਲ ਹਸਪੀਟਲ ਬਟਾਲਾ ਪਹੁੰਚਾਦੇ ਤੱਕ ਹੈ